ਭਮੱਕੜ, ਅੱਜ ਕੱਲ੍ਹ ਪਤਾ ਕੀ ਹੈ, ਜੇ ਕਿਸੇ ਦੇ ਘਰੇ ਕੋਈ ਰਿਸ਼ਤੇਦਾਰ ਆ ਜੇ ਜਾਂ ਕੋਈ ਆ ਜੇ ਹਨਾ, ਜਿਹੜਾ ਬੰਦਾ, ਚੱਲ ਆਪਾਂ ਤਾਂ ਇੱਕ ਦੂਜੇ ਨੂੰ ਪਤਾ ਹੈਗਾ ਵੀ ਕੰਮ ਕਰਦਾ ਤੂੰ ਤਾਂ ਦਿਨ ਵੀ ਰਹਿਣਾ ਰਾਤ ਵੀ ਰਹਿਣਾ।
ਹਾਂਜੀ ਬਾਈ ਜੀ। ਹਾਂ ਹਾਂ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ।
ਉੱਦਾਂ ਨਾ ਇੱਕ ਗੱਲ ਹੈ, ਜੇ ਕਿਸੇ ਦੇ ਘਰੇ ਕੋਈ ਰਿਸ਼ਤੇਦਾਰ ਆ ਜੇ ਜਾਂ ਕੋਈ ਭੈਣ ਭਰਾ ਹੋਵੇ ਤਾਂ ਬੰਦੇ ਦੇ ਘਰੇ ਰੁਕਣਾ ਨਹੀਂ ਚਾਹੀਦਾ ਹਨਾ।
ਹਾਂ ਹਾਂ। ਰੁਕਣਾ ਨਹੀਂ ਚਾਹੀਦਾ ਬਈ। ਨਹੀਂ ਰੁਕਣਾ ਚਾਹੀਦਾ।
ਹਾਂ ਤੇ ਹੂੰ।
ਹੁਣ ਮੇਰੀ ਗੱਲ ਸੁਣੋ, ਹੁਣ ਆਪਣਾ ਬਾਈ ਆਇਆ ਨਾ ਇੰਗਲੈਂਡ ਤੋਂ, ਉਹਨਾਂ ਨੂੰ ਪਤਾ ਲੱਗਿਆ ਭਮੱਕੜ ਇੱਥੇ ਹੈਗਾ।
ਹਾਂ। ਯਾਰ ਤੇਰਾ ਤਾਂ ਕੰਮ ਆ ਨਾ ਹੁਣ, ਤੂੰ ਤੂੰ ਤਾਂ ਮੰਨ ਗਿਆ, ਤੂੰ ਤਾਂ ਇੱਥੇ ਮੇਰੇ ਕੋਲ ਕੰਮ ਕਰਦਾ, ਤੂੰ ਤਾਂ ਰਹਿਣਾ ਹੀ ਰਹਿਣਾ।
ਨਹੀਂ, ਕੰਮ ਤਾਂ ਹੈਗਾ। ਹਾਂ ਹਾਂ ਹਾਂ। ਬਾਕੀ ਮੇਰਾ ਮਤਲਬ ਹੀ ਕੋਈ ਨਹੀਂ ਬਈ ਯਾਰ ਬਾਹਰ ਬੈਠ ਦਾ।
ਉਹ ਯਾਰ ਬਾਹਰ ਬਹਿਣ ਦਾ ਨਹੀਂ, ਤੂੰ ਤਾਂ ਹੁਣ ਕੰਮ ਕਰਨਾ, ਤੈਨੂੰ ਤਾਂ ਬਈ ਕਰਨਾ ਪੈਣਾ। ਸੁਬਾਹ ਵੀ ਆਏ ਤੂੰ ਤਾਂ ਸੱਤ ਵਜੇ ਆ ਕੇ ਤੂੰ ਤਾਂ ਨੌ ਵਜੇ ਤੱਕ ਮੇਰੇ ਕੋਲੇ ਆ।
ਹਾਂਜੀ ਹਾਂਜੀ। ਹਾਂ ਹਾਂ ਹਾਂ।
ਠੀਕ ਹੈ ਨਾ, ਤੇਰੇ ਤੋਂ ਪਤਾ ਨਹੀਂ ਮੈਂ ਜਾ ਜਵਾਕ ਖੜਾ ਲਾਂ, ਪਤਾ ਨਹੀਂ ਕੰਮ ਕਰਵਾ ਲਾਂ।
ਹਾਂ ਹਾਂ, ਜਵਾਕ ਤਾਂ ਮੇਰਾ ਪਿਆਰ ਆ।
ਸਹੀ ਗੱਲ ਆ ਨਾ।
ਇਹ ਮੈਨੂੰ ਪਿਆਰ ਕਰਦੀ ਆ, ਮੈਂ ਇਹਨੂੰ ਪਿਆਰ ਕਰਦਾ।
ਇੱਕ ਕਿਸੇ ਤੇ ਵਿਸ਼ਵਾਸ ਦਾ ਟਾਈਮ ਨਹੀਂ ਰਹਿ ਗਿਆ ਯਾਰ ਹਨਾ।
ਨਹੀਂ ਰਹਿ ਗਿਆ ਬਈ, ਨਹੀਂ ਰਹਿ ਗਿਆ।
ਹੁਣ ਵੇਖ ਲੈ ਜਿੰਨੇ ਆਪਣੇ ਨਾਲ ਕਈ ਬੰਦੇ ਸੀ, ਜਿਵੇਂ ਆ ਕੋਠੀ ਕਾਠੀ ਪਾਈ ਆ ਹਨਾ, ਆਪਾਂ ਕਿੰਨਾ ਕੀਤਾ ਅਗਲਿਆਂ ਤੇ ਕੋਠੀ ਦਾ ਸਾਰਾ ਕੰਮ ਦੇਤਾ ਕਰਤਾ ਨਾ।
ਹਾਂ ਹਾਂ।
ਤੇ ਹੁਣ ਤੇਰੇ ਵੀ ਵਿਸ਼ਵਾਸ ਮੈਂ ਤੇਰੇ ਤੇ ਵੀ ਘੱਟ ਕਰਨ ਲੱਗ ਗਿਆ, ਤੈਨੂੰ ਪਤਾ ਹੁੰਦਾ ਨਾ।
ਇਹ ਤਾਂ ਹੋ ਜਾਂਦਾ ਬਈ, ਹੋ ਜਾਂਦਾ ਹੋ ਜਾਂਦਾ। ਉਹ ਭੱਜ ਗਿਆ, ਇਹਨੂੰ ਕਿਉਂ ਨਾ ਭੱਜੂਗਾ।
ਹਾਂ ਵੀ ਕਿਤੇ ਇਹ ਵੀ ਨਾ ਯਾਰ ਕੱਲ੍ਹ ਨੂੰ ਆਪਣੇ ਨਾਲ ਕਰ ਜੇ ਹਨਾ।
ਹਾਂ, ਸਹੀ ਆ ਬਈ।
ਹੂੰ।
ਪਰ ਇਹ ਗੱਲ ਇਹ ਹੁੰਦੀ ਨਾ, ਹਰੇਕ ਥਾਂ ਤੇ ਵਾਰੀ ਵਾਰੀ ਵੀ ਨਹੀਂ ਜਾਈਦਾ ਹੁੰਦਾ ਬਈ। ਜਿੱਥੇ ਬੰਦਾ ਇੱਕ ਵਾਰੀ ਜਾ ਵੜੇ ਨਾ,
ਸਹੀ ਗੱਲ। ਜਿੱਥੇ ਬੰਦੇ ਦੀ ਇੱਜ਼ਤ ਨਹੀਂ ਨਾ, ਉੱਥੇ ਕਲਾਮ ਨਾ ਕਰੋ ਉੱਥੇ ਹਨਾ।
ਉੱਥੇ ਜਾਓ ਹੀ ਨਾ, ਕਿਨਾਰੇ ਕਰ ਲਓ, ਕਿਨਾਰੇ ਹੀ ਕਰ ਲਓ।
ਸਹੀ ਗੱਲ ਆ।
ਪਰ ਜਿਵੇਂ ਆਪਾਂ ਹਰੇਕ ਥਾਂ ਤੇ ਜਾਂਦੇ ਆ।
ਤੇ ਜਦੋਂ ਇੱਕ ਵਾਰੀ ਯਾਰ ਬੰਦਾ ਜਦੋਂ ਤੁਹਾਨੂੰ ਬੁਲਾਉਣੋਂ ਹਟ ਗਿਆ ਨਾ, ਫਿਰ ਮੂੰਹ ਜਗ੍ਹਾ ਤੋਂ ਮਾਰਦੇ ਆ ਪਿੱਛੇ
ਹਾਂ, ਇਹ ਵੀ ਬੜੀ ਗੱਲ ਆ।
ਹਨਾ, ਐਵੇਂ ਪਿੱਛੇ ਮੂੰਹ ਜਿਹਾ ਮਾਰੀ ਜਾਣਾ ਵੀ ਯਾਰ ਐਂ ਅਗਲੇ ਦੀ ਨਿਗਾਹ 'ਚ ਆ ਜਾਂਗੇ, ਐਂ ਆ ਜਾਂਗੇ। ਯਾਰ ਜਦੋਂ ਬੰਦਾ ਹਟ ਗਿਆ ਤਾਂ ਫਿਰ ਐਵੇਂ ਮੂੰਹ ਮਾਰੀ ਜਾਣਾ ਉਹਨੂੰ।
ਆਪ ਹੀ ਅੱਗ ਲਾ ਦਿੰਦੇ, ਬਾਅਦ ਚ ਕਹਿੰਦੇ ਸੇਕ ਲੱਗਦਾ। ਕਿਹਨੇ ਲਾਈ ਆ?
ਹਾਂ, ਉਹੀ ਤਾਂ ਗੱਲ।
ਕੌਣ ਲਾਈ ਜਾਂਦਾ ਜਿਹੜਾ?
ਇੱਕ ਵਾਰੀ ਜਦੋਂ ਨਜ਼ਰਾਂ 'ਚ ਡਿੱਗ ਪਏ ਨਾ ਬੰਦਾ, ਫਿਰ ਉਹ ਉੱਪਰ ਨਹੀਂ ਆ ਸਕਦਾ। ਤੂੰ ਮੇਰੇ ਕੋਲ ਅੱਜ ਜਾ ਵੜਾ ਤੇ ਕੱਲ੍ਹ ਨੂੰ ਤੂੰ ਮੇਰੇ ਕੋਲ ਆ ਜਾਈਂ, ਪਰ ਮੇਰੀ ਤੇਰੇ ਨਾਲ ਗੱਲ ਰਹੂਗੀ?
ਨਹੀਂ ਆ ਸਕਦਾ ਬਈ। ਹਾਂ ਹਾਂ। ਉਹ ਗੱਲ ਨਹੀਂ ਬਣਦੀ ਬਈ, ਨਹੀਂ ਬਣਦੀ।
ਖਾ ਕਦੇ
ਜਿਹੜੀ ਇੱਕ ਵਾਰੀ ਤੇੜ ਪੈ ਗਈ ਨਾ, ਉਹ ਨਹੀਂ ਮਿਟਦੀ।
ਉਹ ਨਹੀਂ ਮਿਟਦੀ। ਕਿਸੇ ਨੂੰ ਆਪਾਂ ਇਹ ਨਹੀਂ ਗਾ, ਕਈ ਬੰਦੇ ਕਹਿ ਦਿੰਦੇ ਯਾਰ ਸਾਡੇ ਤੇ ਲਾ ਕੇ ਗੱਲ ਕਰਤੀ ਉਹਨੇ, ਇੱਕ ਇਹ ਨਾ ਉਹ ਆ ਸੰਸਾਰਿਕ ਗੱਲ ਆ ਹਨਾ।
ਇਹ ਤਾਂ ਆਪਾਂ ਕੰਮ ਦੀਆਂ ਗੱਲਾਂ ਦੱਸਦੇ ਆ, ਗੈਸ ਨੂੰ ਗੈਸ ਆਪਾਂ ਨੂੰ ਪਿਆਰ ਕਰਦੇ ਆ।
ਸਹੀ ਗੱਲ ਆ ਨਾ, ਭੈਣ ਭਰਾਵਾਂ 'ਚ ਵੀ ਵਿੱਥ ਪੈ ਜੇ ਤਾਂ ਉਹ ਨਹੀਂ ਮਿਟਦੀ ਹੁੰਦੀ, ਤੇ ਯਾਰੀ ਦੋਸਤੀ 'ਚ ਤਾਂ ਵੈਸੇ ਵੀ ਨਹੀਂ ਹਨਾ।
ਨਹੀਂ ਪੈਂਦੀ। ਉਹ ਤਾਂ ਫਿਰ ਬਾਹਰ ਦੇ ਰਿਸ਼ਤੇ ਆ ਗਏ ਨਾ।
ਇੱਕ ਅੱਜ ਕੱਲ੍ਹ ਯਾਰ ਵੇਲੇ ਬਹੁਤ ਖਰਾਬ ਹੋ ਗਿਆ ਹਨਾ, ਕਿਸੇ ਦੇ ਘਰੇ ਜਾ ਕੇ ਖੁੱਡਾਂ ਪੱਟਣੀਆਂ ਹਨਾ।
ਪੜ੍ਹ ਦਿੰਦੇ ਬਈ। ਹਾਂ ਹਾਂ। ਪਰ
ਤੇ ਜੇ ਪਰ ਇੱਕ ਗੱਲ ਮੈਂ ਤੈਨੂੰ ਦੱਸਦਾ, ਮੈਂ ਤੈਨੂੰ ਇੱਕ ਗੱਲ ਸੁਣਾਈ ਸੀ ਨਾ, ਜੇ ਤੂੰ ਕਿਸੇ ਦੀ ਖੁੱਡ ਪੱਟੇਗਾ ਨਾ ਤੇ ਬਾਅਦ ਚ ਅਗਲਾ ਤਿੱਗਣੀ ਕਰਕੇ ਭਾਜੀ ਮੋੜਦਾ ਹੁੰਦਾ।
ਹਾਂ ਹਾਂ, ਯਾਦ ਆ। ਚੰਡੀਗੜ੍ਹ ਵਾਲੀ। ਹਾਂ। ਅਗਲਾ ਜੇਸੀਬੀ ਮੰਗਾ ਲੈਂਦਾ ਹੁੰਦਾ।
ਹਾਂ, ਤੇ ਬਾਅਦ ਚ ਸਾਰੇ ਘਰ ਦੇ ਭੈਣ ਚ ਬਹਿ ਕੇ ਅਗਲਾ ਸੋਚਦਾ ਵੀ ਇਹ ਭੈਣ ਚ ਖੁੱਡ ਹੈ ਕਿੱਥੋਂ ਤੇ ਨਿਕਲਦੀ ਕਿੱਥੇ ਜਾ ਕੇ। ਭਈ
ਪਰ ਬਈ ਇੱਕ ਇੱਕ ਗੱਲ ਆਪਣੀ ਹੈਗੀ ਆ, ਜਦੋਂ ਬੰਦੇ ਦਾ ਜਨਮ ਹੁੰਦਾ ਨਾ, ਉਹ ਸਾਰੇ ਰਿਸ਼ਤੇ ਬਣ ਜਾਂਦੇ ਆ।
ਹਾਂ। ਹੂੰ।
ਤੇਰਾ ਡੈਡੀ ਆ, ਆ ਤੇਰੀ ਮੰਮੀ ਆ, ਆ ਤੇਰੀ ਦਾਦੀ ਆ, ਤੇਰਾ ਦਾਦਾ ਆ, ਤੇਰਾ ਤਾਇਆ, ਤੇਰੀ ਤਾਈ ਆ, ਤੇਰਾ ਚਾਚਾ, ਤੇਰੀ ਭੈਣ ਆ, ਤੇਰਾ ਜੀਜਾ।
ਹਾਂ। ਹਾਂ,
ਸਾਰੇ ਰਿਸ਼ਤੇ ਲੋਕ ਬਣਾ ਦਿੰਦੇ ਹੁੰਦੇ ਆ। ਇਹ ਬੰਦਾ ਲੈ ਕੇ ਹੀ ਪੈਦਾ ਹੁੰਦਾ ਰਿਸ਼ਤੇ।
ਸਹੀ ਗੱਲ ਆ।
ਕੱਲਾ ਇੱਕ ਹੀ ਰਿਸ਼ਤਾ ਹੁੰਦਾ ਯਾਰੀ ਦੋਸਤੀ ਵਾਲਾ, ਪਿਆਰ ਵਾਲਾ।
ਉਹ ਉਹ ਬਾਅਦ ਚ ਬਣਦੀ ਆ।
ਇਹ ਆਪ ਬਣਾਉਂਦਾ ਬੰਦਾ।
ਤੇ ਜੇ ਉਹ ਵੀ ਸਾਲਾ ਫੁੱਦੂ ਨਿਕਲ ਜੇ ਤੇ ਫਿਰ ਬੰਦਾ ਕੀ ਕਰੇ?
ਮੈਂ ਤੈਨੂੰ ਕਿਹਾ, ਮੈਂ ਤੈਨੂੰ ਕਿਹਾ ਤਾਂ ਹੈਗਾ, ਇਸ ਨਾਲੋਂ ਚੰਗਾ ਨਾ ਇਕੱਲੇ ਰਹਿ ਲਓ।
ਇਕੱਲੇ ਰਹਿ ਲਓ।
ਕੋਈ ਕਿਸੇ ਦਾ ਭੈਣ ਚੋ ਇਹ ਤਾਂ ਨਹੀਂ ਕੋਈ ਆਪਣਾ ਫਾਇਦਾ ਚੱਕ ਲੂ ਜਾਂ ਕੋਈ ਕੁਛ ਕਰ ਲੂ।
ਜਦੋਂ ਫਾਇਦਾ ਚੱਕਦਾ ਨਾ ਬਾਈ ਕੋਈ ਤੇ ਤੂੰ ਹਾਂ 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 ਹਾਂ
ਹੁਣ ਮੈਂ ਤੈਨੂੰ ਕੀ ਕਿਹਾ ਹੈਗਾ ਵੀ ਆਪਦਾ ਇਕੱਲਾ ਕਰ ਲਾ, ਕਹਿਣਾ ਨਾ। ਕੋਈ ਗੱਲ ਨਹੀਂ, ਦੋ ਮਿੰਟ ਘੱਟ ਹੋ ਜਾਊਗਾ, ਕਿੱਡੀ ਕੁ ਗੱਲ ਹੈਗੀ। ਆਪਣੇ ਆਡੀਅੰਸ ਹੈਗੀ ਯਾਰ, ਇੰਨਾ ਆਪਾਂ ਨੂੰ ਪਿਆਰ ਮਿਲਦਾ ਹੈਗਾ।
ਉਹ ਯਾਰ ਬੇਲੀ ਵਾਧੂ ਆਪਣੇ ਹੈਗੇ ਨਾ ਤੁਸੀਂ ਨਾਲ ਯਾਰ, ਕਮੈਂਟਾਂ 'ਚ ਦੱਸੋ, ਹੈਗੇ ਨਾ ਨਾਲ?
ਹਾਂ, ਉਹੀ ਤਾਂ ਗੱਲ ਆ ਨਾ।
ਹੈਗੇ ਆ ਨਾਲ ਆਪਣੇ ਆਪਣੇ ਕਪੂਤ ਤੇ ਭੱਜੇ ਉੜ ਗਏ ਤਾਂ।
ਹੂੰ, ਉਹੀ ਤਾਂ ਗੱਲ ਆ ਨਾ।
ਪਰ ਆਪਾਂ ਪਰੇਸ਼ਾਨ ਨਹੀਂ ਕਰਨਾ, ਉਹ ਮੌਕੇ ਤੇ ਸੱਦਾਂਗੇ ਤੈਨੂੰ ਜਦੋਂ ਜਮਾਂ ਕੰਮ ਫਸਿਆ ਹੋਇਆ।
ਸਹੀ ਗੱਲ ਆ। ਬਸ ਦਵਾ ਦਵ ਵਨ ਮਿਲੀਅਨ ਕਰ ਦਿਓ, ਠੀਕ ਹੈ ਨਾ?
ਕਰੋ ਯਾਰ।
ਹਾਂ, ਤੇ ਤੁਹਾਨੂੰ ਹੋਰ ਆਪਾਂ ਗੱਲਾਂ ਬਾਤਾਂ ਸੁਣਾਇਆ ਕਰਨੀਆਂ ਤੇ ਯਾਰ ਚੱਲਿਆ ਕਰੋ।
ਹਾਂ ਹਾਂ
ਇਹ ਨਹੀਂ ਹੁੰਦਾ ਨਾ ਸਾਡੇ ਕੋਲ ਤੁਸੀਂ ਆਉਣੇ ਆ, ਅਸੀਂ ਤਾਂ ਹੀ ਕਰਕੇ ਨਹੀਂ ਯਾਰ, ਅਸੀਂ ਨਾ ਪਰਿਵਾਰ 'ਚ ਰਹਿੰਦੇ ਹਾਂ ਤੇ ਅਸੀਂ ਇਸ ਕਰਕੇ ਜ਼ਿਆਦਾ ਆਪਾਂ ਬਾਹਰ ਕੋਈ ਜਗ੍ਹਾ ਬਣਾਈ।
ਸਹੀ ਹੈ ਜੀ।
ਆਪਣੀ ਨਾ ਜਿਹੜੀ ਆਡੀਅੰਸ ਹੈਗੀ ਆ, ਸਾਰੀ ਇੱਕ ਨੰਬਰ ਆ, ਹਨਾ?
ਇੱਕ ਨੰਬਰ ਹੈ ਬਈ।
ਪਰ ਨਾ ਯਾਰ ਕਈ ਵਾਰੀ ਜਦੋਂ ਆਸੇ ਪਾਸੇ ਆਪਣਾ ਹੈਗਾ ਨਾ ਯਾਰ, ਕਈ ਬੰਦੇ ਇਤਰਾਜ਼ ਕਰ ਲੈਂਦੇ ਵੀ ਤੁਸੀਂ ਯਾਰ ਬਾਹਰ ਚ ਮੰਡੀਰ ਆ ਗਈ, ਜਾਂ ਕਈ ਬੰਦੇ ਨੂੰ ਘਰ ਨਹੀਂ ਪਤਾ ਹੁੰਦਾ, ਹਨਾ?
ਹਾਂ ਹਾਂ ਹਾਂ
ਤੇ ਯਾਰ ਆਸੇ ਪਾਸੇ ਨਾ ਪਰਿਵਾਰ ਰਹਿੰਦੇ ਆ, ਫਿਰ ਚੰਗਾ ਨਹੀਂ ਲੱਗਦਾ, ਹਨਾ?
ਚੰਗਾ ਨਹੀਂ ਲੱਗਦਾ ਬਈ।
ਬਾਹਰ ਹੁਣ ਅਸੀਂ ਖੇਤ ਹੁੰਦੇ ਹਾਂ, ਖੇਤ ਜਦੋਂ ਮਰਜ਼ੀ ਆਓ, ਸਾਨੂੰ ਕੋਈ ਚੱਕਰ ਨਹੀਂ ਗਾ, ਹਨਾ?
ਜਦੋਂ ਮਰਜ਼ੀ ਆ ਜਾਓ। ਹਾਂ ਹਾਂ ਹਾਂ
ਜਿਹੜਾ ਮਰਜ਼ੀ ਜਿਵੇਂ ਮਰਜ਼ੀ ਮਿਲਣਾ ਕਰਨਾ, ਹਨਾ? ਇੱਕ ਹੁਣ ਸਾਡੇ ਨਾਲ ਕੁੜੀਆਂ ਕੰਮ ਕਰਨਗੀਆਂ ਗਾ, ਤੇ ਫਿਰ ਨਾ ਕਈ ਅਗਲਿਆਂ ਦੇ ਪਰਿਵਾਰ ਅਲਾਓ ਨਹੀਂ ਕਰਦੇ ਯਾਰ, ਹਨਾ?
ਕੁੜੀਆਂ ਕੰਮ ਕਰਦੀ ਆ ਬਈ। ਅੱਜ ਹੀ ਅਸੀਂ ਕੁੜੀਆਂ ਨਾਲ ਫਿਲਮ ਬਣਾ ਕੇ ਹਟੇ, ਕੁੜੀਆਂ ਆਈਆਂ ਸੀ ਆਪਣੇ ਕੋਲੇ ਗਿੱਦੜਬਾਹਾ ਤੋਂ ਤੇ ਬਠਿੰਡੇ ਤੋਂ ਤੇ ਮੁਕਤਸਰ ਤੋਂ, ਤੇ ਥੋੜੇ ਦਿਨਾਂ ਬਾਅਦ ਤੁਹਾਡੇ ਕੋਲ ਫਿਲਮ ਆ ਰਹੀ ਆ।
ਹਾਂ, ਉਹ ਜਲਦੀ ਤੁਹਾਨੂੰ।
ਉਹ ਮੁੰਡਾ ਸਾਡਾ ਐਡੀਟਿੰਗ ਕਰੀ ਜਾਂਦਾ।
ਹਾਂ, ਤੇ ਜਿਹਨੇ ਹੋਰ ਜਿਹਨੇ ਹੋਰ ਵੀ ਫਿਲਮ ਕੋਈ ਆਪਦੀ ਸਾਡੇ ਨਾਲ ਜੇ ਕੁੜੀਆਂ ਨੇ ਕੰਮ ਕਰਨਾ ਤਾਂ ਮੋਸਟ welcome ਹਨਾ?
ਹਾਂ ਹਾਂ ਤੇ ਜੇ ਕਿਸੇ ਕੋਲ ਸਟੋਰੀ ਵੀ ਹੈਗੀ ਆ ਤਾਂ ਘੈਂਟ ਜੀ ਬਈ ਦੱਸੋ ਯਾਰ ਸਾਨੂੰ।
ਹਾਂ, ਨਹੀਂ ਕੁੜੀਆਂ ਮੋਸਟਲੀ ਜੇ ਕੁੜੀਆਂ ਨੇ ਕਿਸੇ ਨੇ ਉਹ ਕਰਨੀ ਹੈਗੀ ਐਕਟਿੰਗ ਵਗੈਰਾ ਦਾ ਸ਼ੌਂਕ ਆ ਤਾਂ ਸਾਡੇ ਨਾਲ ਕੰਟੈਕਟ ਕਰੋ, ਹਨਾ?
ਹਾਂ ਹਾਂ ਉਹ ਭੈਣੋ, ਤੁਸੀਂ ਆ ਕੇ ਵੇਖੋ, ਆਪਦੇ ਪਰਿਵਾਰ ਵਾਲਾ ਕੰਮ ਆ ਆਪਣਾ।
ਹਾਂ, ਤੇ ਪਰਿਵਾਰ ਵਾਂਗੂ ਤਾਂ ਹੀ ਕਰਕੇ ਅਸੀਂ ਤਾਂ ਕਹਿੰਦੇ ਹੁੰਦੇ ਯਾਰ ਵੀ ਕਿਸੇ ਨੂੰ ਮਿਲਦੇ ਵੀ ਬਹੁਤ ਘੱਟ ਆ ਯਾਰ, ਵੀ ਕੱਲ੍ਹ ਨੂੰ ਨਾ ਆਪਣਾ ਕੁੜੀਆਂ ਹੋਣਗੀਆਂ, ਅਗਲਾ ਕਿ ਨਹੀਂ ਚੰਗਾ ਸਮਝਦਾ ਯਾਰ ਵੀ ਅਸੀਂ ਆਸੇ ਪਾਸੇ।
ਹਾਂ
ਆਪਣੀ ਆਡੀਅੰਸ ਬਹੁਤ ਵਧੀਆ, ਆਪਣੀ ਆਡੀਅੰਸ ਬਹੁਤ ਵਧੀਆ ਹੈਗੀ ਹੈ, ਇਸ ਗੱਲੋਂ ਵੀ ਸਾਡੇ ਨਾਲ ਸਾਡੇ ਪਰਿਵਾਰ ਹੀ ਜੁੜੇ ਹੋਏ ਆ, ਹਨਾ?
ਏਦਾਂ ਗਲੀ ਗੁਲੀ 'ਚ ਵੀ ਨਹੀਂ ਕਿਸੇ ਨੂੰ ਵੀ ਬੁਲਾਉਂਦੇ। ਬਹੁਤ ਵਧੀਆ ਬਈ। ਹਾਂ ਹਾਂ ਪਿਛਲੇ ਪਿਛਲੇ ਸਾਲ ਤੋਂ ਆਪਣੇ ਨਾਲ ਤੁਰੇ ਆਉਂਦੇ ਆ।
ਤੇ ਤੇ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰੋ, ਤੇ ਜੇ ਕਿਸੇ ਕੁੜੀਆਂ ਨੇ ਸਾਡੀਆਂ ਫਿਲਮਾਂ 'ਚ ਕੰਮ ਕਰਨਾ ਤਾਂ ਸਾਡੇ ਨਾਲ ਸੰਪਰਕ ਕਰੋ।
ਹਾਂ ਹਾਂ ਭੈਣੋ, ਆਓ ਤੁਸੀਂ।
ਸਾਡਾ ਨੰਬਰ ਇੰਸਟਾਗ੍ਰਾਮ 'ਤੇ ਦਿੱਤਾ ਹੋਇਆ, ਠੀਕ ਹੈ ਨਾ?
ਹਾਂ ਹਾਂ ਦਿੱਤਾ ਹੋਇਆ।
ਤੇ ਮਾੜੇ ਬੰਦੇ ਨੂੰ ਬਾਹਰੋਂ ਹੀ ਸਲਾਮ ਚੰਗੀ।
ਹਾਂ ਹਾਂ ਬਾਕੀ ਦੋਸਤੋ, ਪੁਰਾਣੇ ਨੰਬਰ ਸਾਡੇ ਕੋਈ ਨੰਬਰ ਨਹੀਂ ਚੱਲਦਾ, ਪਰ ਜਿਹੜਾ ਨੰਬਰ ਸਾਡੇ ਗਰੁੱਪ ਦੇ ਵਿੱਚ ਦਿੱਤਾ ਗਿਆ ਇਸੇ ਤੇ ਫੋਨ ਲਾਓ, ਕਿਸੇ ਹੋਰ ਨੰਬਰ ਤੇ ਫੋਨ ਨਾ ਲਾਇਓ ਜੇ।
ਹਾਂ ਹਾਂ, ਵੀ ਐਵੇਂ ਕਿਸੇ ਹੋਰ ਨੰਬਰ 'ਤੇ ਯਾਰ ਕਈ ਵਾਰ ਨਾ ਕੋਈ ਫੇਕ ਨੰਬਰ ਦੇ ਦਿੰਦਾ ਹੈਗਾ, ਤੇ ਕਿਸੇ ਵਿਚਾਰੇ ਨੂੰ ਐਵੇਂ ਨਾ ਹੀ ਕਿਸੇ ਭਰਾ ਨੂੰ ਕਿਸੇ ਨੂੰ ਤੰਗ ਕਰੋ ਯਾਰ, ਹੈ ਨਾ?
ਹਾਂ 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 ਤਗੜਾ ਕਰੋ ਫੋਨ ਕਰਕੇ।
ਸਾਡੇ ਫੋਨ 'ਤੇ ਫੋਨ ਕਰੋ, ਨੰਬਰ ਸਾਡਾ ਦਿੱਤਾ ਹੋਇਆ ਹੈਗਾ ਉਹਦੇ ਵਿੱਚ ਇੰਸਟਾਗ੍ਰਾਮ 'ਤੇ।
ਕਿੱਲੇ ਇੱਕ ਨੰਬਰ ਆ ਇੰਸਟਾਗ੍ਰਾਮ ਤੇ ਆਈਡੀ ਦੇ ਨਾਲ ਹੀ ਬਾਈ ਦਾ ਨੰਬਰ ਦਿੱਤਾ ਹੋਇਆ, ਉਸ ਨੰਬਰ ਤੇ ਫੋਨ ਕਰੋ। ਉਹ ਨੰਬਰ ਤੇ ਫੋਨ ਲਾ ਕੇ ਯਾਰ ਉਹਨਾਂ ਨੂੰ ਪਰੇਸ਼ਾਨ ਨਾ ਕਰੋ ਵਿਚਾਰਿਆਂ ਨੂੰ ਯਾਰ।
ਹਾਂ।